ਬਟਾਲਾ ਦੀ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਦੇ ਲਈ ਹੁਣ ਟ੍ਰੈਫਿਕ ਪੁਲਿਸ ਨੇ ਚੰਡੀਗੜ੍ਹ ਤੋਂ ਟ੍ਰੈਫਿਕ ਮਾਹਿਰਾਂ ਨੂੰ ਬੁਲਾਇਆ ਹੈ, ਜੋ ਡਰੋਨ ਦੀ ਮਦਦ ਦੇ ਨਾਲ ਪੂਰੇ ਬਟਾਲੇ ਦਾ ਜਾਇਜ਼ਾ ਲੈ ਰਹੇ ਨੇ ਤੇ ਟ੍ਰੈਫਿਕ ਪੁਲਿਸ ਨੂੰ ਨਕਸ਼ੇ ਬਣਾ ਕੇ ਇਹ ਸੁਝਾਅ ਦੇ ਰਹੇ ਨੇ ਕਿ ਬਟਾਲਾ ਵਿੱਚ ਪੁਲਿਸ ਕਿਸ ਤਰੀਕੇ ਦੇ ਨਾਲ ਬਟਾਲਾ 'ਚੋਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ, ਉਸ ਨੂੰ ਦੂਰ ਕਰ ਸਕਦੀ ਹੈ। ਡੀਐਸਪੀ ਟ੍ਰੈਫਿਕ ਰਾਜੇਸ਼ ਕੱਕੜ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਚੰਡੀਗੜ੍ਹ ਤੋਂ ਟੀਮਾਂ ਮੰਗਾਈਆਂ ਗਈਆਂ ਨੇ, ਜੋ ਪੂਰੇ ਬਟਾਲੇ ਦੀ ਡਰੋਨ ਦੇ ਜ਼ਰੀਏ ਜਾਂਚ ਕਰ ਰਹੀਆਂ ਨੇ। ਜੋ ਚੌਂਕ ਚੁਰਾਹੇ ਛੋਟੇ ਨੇ ਜਾਂ ਫਿਰ ਨਾਜਾਇਜ਼ ਕਬਜ਼ੇ ਨੇ, ਉਹਨਾਂ ਦਾ ਵੀ ਜਾਇਜ਼ਾ ਲੈ ਕੇ ਕਾਰਪੋਰੇਸ਼ਨ ਦੇ ਧਿਆਨ 'ਚ ਲਿਆਂਦਾ ਜਾਵੇਗਾ ਅਤੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਕੱਠੇ ਹੋ ਕੇ ਤੇ ਮਿਲ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਕੁਝ ਹੀ ਦਿਨਾਂ ਦੇ ਵਿੱਚ ਹੱਲ ਕਰ ਲਿੱਤਾ ਜਾਵੇਗਾ। ਦੂਸਰੇ ਪਾਸੇ ਚੰਡੀਗੜ੍ਹ ਤੋਂ ਆਈ ਟੀਮ 'ਚ ਸ਼ਾਮਿਲ ਪੰਜਾਬ ਦੇ ਟ੍ਰੈਫਿਕ ਸਲਾਹਕਾਰ ਨਵਦੀਪ ਦਾ ਕਹਿਣਾ ਹੈ ਕਿ ਅਸੀਂ ਸਾਰੇ ਨਕਸ਼ੇ ਬਣਾ ਕੇ ਟ੍ਰੈਫਿਕ ਪੁਲਿਸ ਨੂੰ ਦੇ ਰਹੇ ਹਾਂ ਅਤੇ ਟ੍ਰੈਫਿਕ ਪੁਲਿਸ ਆਪਣੇ ਤੌਰ ਤੇ ਅਤੇ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਸਾਰੇ ਨਕਸ਼ਿਆਂ ਤੇ ਕੰਮ ਕਰੇਗੀ ਤੇ ਬਟਾਲਾ ਵਿੱਚ ਜੋ ਸਮੱਸਿਆ ਹੈ ਟ੍ਰੈਫਿਕ ਦੀ, ਉਹ ਹੱਲ ਕੀਤੀ ਜਾਵੇਗੀ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਡੀਐਸਪੀ ਅਤੇ ਟ੍ਰੈਫਿਕ ਸਲਾਹਕਾਰ ਨਵਦੀਪ ਨੇ, ਆਓ ਸੁਣ ਲੈਂਦੇ ਹਾਂ।
ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ, ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ। ਕੁਝ ਇੱਥੋਂ ਦੀਆਂ ਸਮੱਸਿਆਵਾਂ ਥੋੜ੍ਹੀਆਂ ਅਲੱਗ ਪਾਈਆਂ ਗਈਆਂ ਕਿ ਖਾਸ ਕਰਕੇ ਚੌਂਕਾਂ ਦੀ ਬਣਤਰ, ਬਹੁਤ ਖੁੱਲ੍ਹੇ ਤੇ ਬੜੇ ਖੁੱਲ੍ਹੀਆਂ ਸੜਕਾਂ ਨੇ, ਲੇਕਿਨ ਐਨਕਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ, ਉਸ ਦੇ ਕਰਕੇ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ, ਉਹ ਫ੍ਰੀ ਫਲੋ ਨਹੀਂ ਹੋ ਰਹੀ, ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ। ਸੋ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਉਂਦਾ, ਉਹਨਾਂ ਨੂੰ ਉਸ ਦੇ ਸੰਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ 5-10 ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ, ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ। ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ 30, 60, 70% ਹੈ ਜਿਹੜਾ ਇੰਜੀਨੀਅਰਿੰਗ ਦਾ ਕੰਮ ਹੈ, ਜਿਵੇਂ ਕਾਰਪੋਰੇਸ਼ਨ ਜਾਂ ਪੀਡਬਲਯੂਡੀ, ਕਿ ਚੌਂਕਾਂ ਦੀ ਬਣਤਰ ਤੇ ਬਣਾਵਟ ਨੂੰ ਠੀਕ ਕਰਨਾ ਹੈ, ਜਿਹਦੇ ਨਾਲ ਜ਼ਰੂਰੀ ਨਹੀਂ, ਕਿਉਂਕਿ ਪੁਲਿਸ ਮੈਨ ਖੜ੍ਹਾ ਹੋ ਕੇ ਅਗਰ ਟ੍ਰੈਫਿਕ ਸੁਚਾਰੂ ਤਾਂ ਇੱਕ ਬਹੁਤ ਔਖਾ ਤੇ ਮਹਿੰਗਾ ਤਰੀਕਾ ਹੈ। ਸੋ ਜੇ ਆਪਾਂ ਚੌਂਕ ਦੀ ਬਣਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ 24 ਘੰਟੇ ਆਪੇ ਹੀ ਸੁਚਾਰੂ ਢੰਗ 'ਚ ਚੱਲਦਾ ਰਹੇਗਾ। ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ ਤੇ ਉਹਦੇ ਕੁਝ ਅਸੀਂ ਡਰਾਇੰਗਸ ਆਪਣੇ ਵੱਲੋਂ ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ, ਜੋ ਸਾਨੂੰ ਮਾਨਯੋਗ ਐਸਐਸਪੀ ਬਟਾਲਾ ਔਰ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ, ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ, ਉਹਦੇ ਉੱਪਰ ਅਸੀਂ ਕੰਮ ਕਰਕੇ।
ਪਹਿਲਾਂ ਤਾਂ ਪੂਰੀ ਸਾਧ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਦੂਜੀ ਮੇਰੀ ਰਿਕੁਐਸਟ ਹੈ, ਅਪੀਲ ਹੈ ਕਿ ਸਾਧ ਸੰਗਤ ਹੁੰਮ ਹੁਮਾ ਕੇ ਇਹ ਗੁਰਪੁਰਬ, ਇਹ ਜੇ ਆਪਣਾ ਵਿਆਹ ਪੁਰਬ 'ਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਤੇ ਇੱਕ ਆਮ ਪ੍ਰੋਬਲਮ ਜਿਹੜੀ ਦੇਖਣ 'ਚ ਆਉਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ, ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਂਕ ਨੇ, ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ, ਪੰਜਾਬ ਗੌਰਮੈਂਟ ਦੇ ਟ੍ਰੈਫਿਕ ਐਡਵਾਈਜ਼ਰ ਨੇ, ਉਹਨਾਂ ਨੂੰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਬਟਾਲੇ ਬੁਲਾਇਆ। ਤੇ ਉਹ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਰਸ਼ ਵਾਲੇ ਏਰੀਏ ਨੇ ਉਹਨਾਂ ਜਾ ਰਹੇ ਹਾਂ। ਉਹ ਆਪਣੇ ਜਿਹੜੇ ਉਹਨਾਂ ਦਾ ਇੰਸਟਰੂਮੈਂਟ ਹੈ ਡਰੋਨ, ਡਰੋਨ ਦੇ ਰਾਹੀਂ ਉਹ ਸਾਰੇ ਜਿਹੜੇ ਸਾਡੇ ਸੜਕਾਂ, ਚੌਂਕ, ਉਹਦਾ ਐਨਾਲਿਸਿਸ ਕਰ ਰਹੇ ਨੇ, ਉਹਦਾ ਉਹ ਨਿਰੀਖਣ ਕਰ ਰਹੇ ਨੇ ਤੇ ਉਹਨਾਂ ਆਪਣੀ ਐਕਸਪਰਟੀਜ਼ ਦੇਣਗੇ।
ਜਿਵੇਂ ਕਿ ਕੋਈ ਇਨਫੋਰਸਮੈਂਟ ਕਰਨੀ ਹੋਈ, ਉਹ ਸਾਡੇ ਸੰਬੰਧਿਤ ਕੰਮ ਹੋਵੇਗਾ, ਉਹ ਅਸੀਂ ਕਰਾਂਗੇ। ਜਾਂ ਕੋਈ ਇੰਜੀਨੀਅਰ ਦਾ ਪਾਰਟ ਹੋਇਆ, ਜਾਂ ਉਹਦੇ ਕੋਈ ਜਿਵੇਂ ਕਿ ਪੀਲੀ ਲਾਈਨਾਂ ਲਾਉਣ ਵਾਲਾ ਕੰਮ ਹੋ ਗਿਆ, ਵਾਈਟ ਲਾਈਨ ਲਾਉਣ ਵਾਲਾ ਕੰਮ ਹੋ ਗਿਆ, ਜਾਂ ਕੋਈ ਲਾਈਟਾਂ ਲਾਉਣ ਵਾਲਾ ਕੰਮ ਹੋ ਗਿਆ, ਜਾਂ ਕੋਈ ਚੌਂਕ ਖੁੱਲ੍ਹਾ ਕਰਨ ਵਾਲਾ ਕੰਮ ਹੋ ਗਿਆ, ਜਾਂ ਉਹ ਜਿਹੜਾ ਆਂਦਾ ਇੰਜੀਨੀਅਰਿੰਗ ਦੇ ਪਾਰਟ 'ਚ ਆਂਦਾ, ਉਹਦੇ ਬਾਰੇ ਉਹ ਆਪਣੀ ਐਕਸਪਰਟੀ ਰਾਏ ਦੇਣਗੇ। ਉਹਦੇ ਬਾਬਤ ਉਹ ਸਾਨੂੰ ਉਹਦੇ ਬਾਬਤ ਉਹਦੇ ਰਿਕੁਐਸਟ ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਐਸਐਸਪੀ ਸਾਹਿਬ ਦੇ ਥਰੂ ਉਹਨਾਂ ਨੂੰ ਲਿਖ ਕੇ ਭੇਜਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਸੰਬੰਧਿਤ ਡਿਪਾਰਟਮੈਂਟ ਨੂੰ, ਤਾਂ ਕਿ ਚੌਂਕ ਖੁੱਲ੍ਹੇ ਹੋਣ, ਉਹ ਆਪਣੇ ਉਹਦੇ ਮੁਤਾਬਕ, ਟ੍ਰੈਫਿਕ ਮੁਤਾਬਕ ਉਹ ਚੌਂਕ ਖਰੇ ਤਿਆਰ ਹੋਣ ਤੇ ਆਉਣ ਵਾਲੀ ਜੇ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਜੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ ਨਿਜਾਤ ਮਿਲੇ।